ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਜੋ ਤੁਹਾਨੂੰ ਆਪਣੀ ਸ਼ਾਪ ਤੇ ਲੈ ਚੱਲੀਏ, ਸੰਜੇ ਕੈਪ ਸ਼ਾਪੀ ਤੇ ਨਾਲ ਹੀ ਆ ਲਾਸਟ ਟਰੈਕ। ਅਸੀਂ ਸੇਲ ਲਾਈ ਆ ਤੇ ਬਹੁਤ ਹੀ ਵਧੀਆ ਪੈਂਟਾਂ, ਸ਼ਰਟਾਂ, ਟੀ-ਸ਼ਰਟਾਂ ਸਿਰਫ ਤਿੰਨ ਸੌ, ਢਾਈ ਸੌ, ਤਿੰਨ ਸੌ। ਦੇਖੋ, ਬਹੁਤ ਸੋਹਣੇ ਸੋਹਣੀਆਂ ਟੀ-ਸ਼ਰਟਾਂ। ਆਹ ਦੇਖੋ, ਗਰਮੀ ਦਾ ਮਾਲ ਹੈ, ਬਹੁਤ ਹੀ ਵਧੀਆ ਬ੍ਰਾਂਡਡ ਕੱਪੜਾ ਹੈ। ਆਹ ਦੇਖੋ, ਪੈਕਿੰਗ ਦੇ ਵਿੱਚ ਨੇ ਸਾਰੀਆਂ ਟੀ-ਸ਼ਰਟਾਂ। ਆਹ ਦੇਖੋ, ਆਹ ਦੇਖੋ, ਪੈਕਿੰਗ ਦੇ ਵਿੱਚ ਨੇ ਸਾਰੀਆਂ। ਆਹ ਪੈਕਿੰਗ ਦੇ ਨੇ, ਬਹੁਤ ਹੀ ਵਧੀਆ। ਇਹ ਸਾਡੇ ਨੇ ਲੋਅਰ ਪਜਾਮੇ, ਦੇਖੋ ਕਿੰਨੇ ਸੋਹਣੇ ਸੋਹਣੇ ਨੇ। ਲੋਅਰਸ ਲੈ ਸਕਦੇ ਹੋ ਤੁਸੀਂ। ਆਹ ਦੇਖੋ, ਇਹ ਲੋਅਰ ਨੇ। ਆਹ ਸ਼ਰਟ ਹੈ, ਦੇਖੋ ਕਿੰਨੇ ਪਿਆਰਾ ਕਲਰ ਹੈ ਸ਼ਰਟਾਂ ਦਾ। ਦੇਖੋ ਸ਼ਰਟਾਂ ਦੇ ਕਿੰਨੇ ਸੋਹਣੇ ਸੋਹਣੇ ਕਲਰ ਨੇ। ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਨੇ, ਫੁੱਲ ਬਾਜੂ ਸ਼ਰਟਾਂ ਨੇ। ਦੇਖੋ, ਬਹੁਤ ਹੀ ਲਾਜਵਾਬ ਕਲਰ ਨੇ। ਦੇਖੋ, ਆਹ ਪੈਂਟ ਨੇ। ਆਹ ਦੇਖੋ, ਬਹੁਤ ਹੀ ਵਧੀਆ ਫਾਰਮਲ ਪੈਂਟ ਵੀ ਹੈ
ਹੋਰ ਕਾਂ ਕਿੱਥੇ ਪੁੱਜਾ?
ਤੇ ਜੀਨਸ ਵੀ ਹੈ। ਆਹ ਦੇਖੋ, ਦੇਖੋ ਵੀਰ ਜੀ, ਜੀਨ ਦੀ ਪੈਂਟ ਦੇਖੋ ਤੁਸੀਂ, ਬਹੁਤ ਹੀ ਲਾਜਵਾਬ। ਘੱਟੋ ਘੱਟ ਬਾਰਾਂ ਤੇਰਾਂ ਸੌ ਦੀ ਪੈਂਟ ਹੈ, ਸਿਰਫ ਤੁਹਾਨੂੰ ਦਵਾਂਗੇ ਅਸੀਂ ਤਿੰਨ ਸੌ ਰੁਪਏ ਦੇ ਵਿੱਚ। ਤਿੰਨ ਸੌ ਰੁਪਏ ਦੇ ਵਿੱਚ, ਢਾਈ ਤਿੰਨ ਸੌ ਦੇ ਵਿੱਚ ਤੁਹਾਨੂੰ ਪੈਂਟ ਦਵਾਂਗੇ। ਸਾਰੀਆਂ ਪੈਂਟਾਂ ਨੇ ਇਹ, ਦੇਖੋ, ਇਹ ਸਾਰੀਆਂ ਪੈਂਟਾਂ ਨੇ, ਬਹੁਤ ਵਧੀਆ ਪੈਂਟਾਂ, ਪੈਕਿੰਗ ਵਾਲੀਆਂ ਟੀ-ਸ਼ਰਟਾਂ ਨੇ ਗਰਮੀ ਵਾਲੀਆਂ, ਨਾਲ ਲੋਅਰ ਨੇ ਸਾਡੇ ਕੋਲ
ਦੂਈ ਚੱਕੀ, ਦੂਈ ਚੱਕੀ।
ਤੇ ਸ਼ਰਟ। ਆਉਣਾ ਕਿੱਥੇ ਆ ਤੁਸੀਂ? ਸਾਡੇ ਕੋਲ ਸੰਜੇ ਕੈਪ ਸ਼ਾਪ ਤੇ ਲਾਸਟ ਟਰੈਕ।
ਬਿੱਲਾ ਕਿੱਧਰ ਲੱਗਾ?
ਇਹ ਸਾਡੀਆਂ ਸ਼ਾਪਾਂ ਨੇ, ਇਹ ਸਾਡੀਆਂ ਸ਼ਾਪਾਂ ਨੇ ਨੀਅਰ ਨੈਸ਼ਨਲ ਗੰਜ ਘਰ ਅਤੇ ਓਪੋਜਿਟ ਬਾਵਾ ਆਯੁਰਵੈਦਿਕ, ਬਿਲਕੁਲ ਨਾਲ ਹੀ ਹੈ, Khanna books market, Khanna. Thank you very much.